ਬਠਿੰਡਾ ਵਿਖੇ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਮਿਲੀ ਵੱਡੀ ਸਫਲਤਾ। ਇੱਕ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਵਿਅਕਤੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਕੀਤਾ ਗਿਆ ਗ੍ਰਿਫਤਾਰ। ਇਸ ਦੇ ਕੋਲੋਂ ਕੀਤਾ ਗਿਆ ਅਸਲਾ ਬਰਾਮਦ ਅਤੇ ਥਾਣਾ ਥਰਮਲ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਕੀਤਾ ਗਿਆ ਬੰਦ ਹਵਾਲਾਤ। ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਨੇ ਦਿੱਤੀ ਜਾਣਕਾਰੀ। ਦੱਸ ਦਈਏ ਕਿ ਬਠਿੰਡਾ ਪੁਲਿਸ ਵੱਲੋਂ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ ਇੱਕ ਵੱਡੀ ਜਿਹੜੀ ਹੈ ਉਹ ਸਫਲਤਾ ਹਾਸਲ ਕੀਤੀ ਹੈ। ਇੱਕ ਵਿਅਕਤੀ ਜੋ ਇੱਕ ਗੈਂਗਸਟਰ ਦਾ ਭਰਾ ਹੈ ਅਤੇ ਇਸ ਨੂੰ ਬਠਿੰਡਾ ਦੇ ਥਾਣਾ ਥਰਮਲ ਦੇ ਏਰੀਏ ਦੇ ਵਿੱਚੋਂ ਦੋ ਪਿਸਟਲ ਅਤੇ ਨੌ ਆਪਣਾ ਕਾਰਤੂਸ ਸਮੇਤ ਗ੍ਰਿਫਤਾਰ ਕੀਤਾ ਹੈ। ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਵਿਅਕਤੀ ਵੱਲੋਂ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਅਤੇ ਸਾਡੇ ਵੱਲੋਂ ਇਸ ਨੂੰ ਆਪਣਾ ਪਹਿਲਾਂ ਹੀ ਕਾਬੂ ਕਰ ਲਿਆ ਗਿਆ। ਅੱਜ ਇਸ ਨੂੰ ਆਪਣਾ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਦੱਸਿਆ ਜਾ ਰਿਹਾ ਕਿ ਇਹ ਇੱਕ ਗੈਂਗਸਟਰ ਦਾ ਭਰਾ ਹੈ ਜੋ ਬਹੁਤ ਹੀ ਖਤਰਨਾਕ ਗੈਂਗਸਟਰ ਹੈ ਅਤੇ ਇਹ ਆਪਣਾ ਜੇਲ੍ਹ ਦੇ ਅੰਦਰ ਬੰਦ ਹੈ, ਜਿਸ ਤੇ ਬਹੁਤ ਸਾਰੇ ਮੁਕੱਦਮੇ ਦਰਜ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ।
ਸਰ, ਕੀ ਮਾਮਲਾ ਸਾਹਮਣੇ, ਗੈਂਗਸਟਰ ਦੇ ਬ੍ਰਦਰ ਦੀ ਗ੍ਰਿਫਤਾਰੀ ਹੋਈ ਆ ਔਰ ਕੀ ਇਨਫੋਰਮੇਸ਼ਨ ਸੀ ਪੁਲਿਸ ਕੋਲ?
ਇੱਕ ਪੁਲਿਸ ਪਾਰਟੀ ਨਾ ਆਪਣੇ ਥਾਣਾ ਥਰਮਲ ਦੀ ਪੁਲਿਸ ਪਾਰਟੀ ਚੈਕਿੰਗ ਦੌਰਾਨ ਜਦੋਂ ਜਾ ਰਹੀ ਸੀ ਤਾਂ ਉਹਨਾਂ ਨੂੰ ਇੱਕ ਸਸਪੈਕਟ ਸ਼ੱਕੀ ਵਿਅਕਤੀ ਮਿਲਿਆ, ਜਿਸ ਨੂੰ ਉਹਨਾਂ ਨੇ ਰੋਕ ਕੇ ਚੈਕਿੰਗ ਕੀਤੀ ਗਈ। ਤਾਂ ਜਦੋਂ ਉਸ ਸਸਪੈਕਟਡ ਪਰਸਨ ਦੀ ਤਲਾਸ਼ੀ ਕੀਤੀ ਗਈ ਤੇ ਉਸ ਤੋਂ ਨਾਂ ਪਤਾ ਪੁੱਛਿਆ ਗਿਆ ਤਾਂ ਮੌਕੇ ਤੇ ਉਸ ਕੋਲੋਂ ਦੋ ਨਜਾਇਜ਼ ਪਿਸਟਲ ਬਰਾਮਦ ਹੋਏ ਤੇ 32 ਬੋਰ ਦੇ ਤੇ ਨਾਲ 9 ਲਾਈਵ ਕਾਰਟ੍ਰਿਜਸ ਬਰਾਮਦ ਹੋਏ। ਤਾਂ ਜਦੋਂ ਉਸ ਨੂੰ ਪੁੱਛਗਿੱਛ ਕੀਤੀ ਗਈ ਤਾਂ ਉਹ ਸਸਪੈਕਟਡ ਜਿਹੜਾ ਪਰਸਨ ਹੈਗਾ, ਉਸ ਦਾ ਨਾਮ ਹੈਗਾ ਪਵਨਦੀਪ ਕੁਮਾਰ ਪੁੱਤਰ ਸਾਜਨ ਗੁਪਤਾ, ਜੋ ਕਿ ਜੈਤੋ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਹੈਗਾ।
ਸਰ, ਬੈਕਗ੍ਰਾਉਂਡ ਵਿਵਾਦਤ ਰਿਹਾ ਇਹਦੇ ਬ੍ਰਦਰ ਦਾ ਹੈਗਾ, ਗੈਂਗਸਟਰ ਹੈ, ਕੀ ਲਿੰਕ ਹੈ?
ਜਿਹੜਾ ਇਹ ਪਵਨਦੀਪ ਹੈਗਾ, ਇਹਦਾ ਤਾਂ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਾ ਚੈੱਕ ਕਰ ਰਹੇ ਹਾਂ ਵੀ ਇਸ ਤੇ ਪੁਰਾਣੇ ਕਿੰਨੇ ਮੁਕੱਦਮੇ ਹੈਗੇ ਆ, ਕਿਉਂਕਿ ਫਰੀਦਕੋਟ ਦਾ ਰਹਿਣ ਵਾਲਾ ਹੈਗਾ। ਬਟ ਪ੍ਰੀਲਿਮਿਨਰੀ ਜੋ ਸਾਹਮਣੇ ਆਇਆ ਹੈਗਾ, ਇਸ ਦਾ ਇੱਕ ਬ੍ਰਦਰ ਹੈਗਾ ਜੀ, ਨੀਰਜ ਚਸਕੇ ਦੇ ਨਾਂ ਤੇ ਹੈਗਾ, ਜੋ ਮੌਜੂਦਾ ਸਮਾਂ ਹੁਣ ਜੇਲ੍ਹ ਦੇ ਵਿੱਚ ਹੈਗਾ, ਉਹਦਾ ਭਰਾ, ਇਹਦੇ ਭਰਾ ਤੇ ਜ਼ਰੂਰ ਕਾਫੀ ਜ਼ਿਆਦਾ ਹੀਨੀਅਸ ਜੁਰਮਾਂ ਦੇ ਮੁਕੱਦਮੇ ਦਰਜ ਹਨ।
ਸਰ, ਕਿਹੜੀ ਕੈਟਾਗਰੀ ਦੇ ਗੈਂਗਸਟਰ ਆ ਉਹ?
ਜਿਹੜਾ ਇਹਦਾ ਭਰਾ, ਦੇਖੋ, ਮੈਂ ਇਹ ਕਹਿ ਸਕਦਾ ਵੀ ਕਾਫੀ ਨੋਟੋਰੀਅਸ ਗੈਂਗਸਟਰ ਹੈਗਾ ਜੀ ਉਹ, ਕਿਉਂਕਿ ਉਹ ਆਫੀਸ਼ੀਅਲੀ ਤਾਂ ਕੋਈ ਇਦਾਂ ਹੈ ਨਹੀਂਗਾ, ਬਟ ਕਾਫੀ ਨੋਟੋਰੀਅਸ ਗੈਂਗਸਟਰ ਹੈ ਜਿਸ ਤੇ ਕਾਫੀ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਦਰਜ ਨੇ ਜੀ।
ਬੈਂਕ ਬੁੱਕ ਵੀ ਲੱਗੇ ਜੀ ਇਹ ਵਿਅਕਤੀ ਜਿਹੜਾ ਸੀ, ਬੈਂਕ ਵੀ ਨੰਬਰ?
ਇਹਦੀ ਨਾ ਅਸੀਂ ਪ੍ਰੀਲਿਮਿਨਰੀ ਇੱਕ ਇਹਨਾਂ ਨੇ ਇੱਕ ਵਾਰਦਾਤ ਕਰਨੀ ਸੀ, ਜੋ ਚੀਜ਼ ਸਾਹਮਣੇ ਆਈ ਆ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਹੈਗੀ ਆ, ਉਹਦੇ ਰਿਗਾਰਡਿੰਗ ਇਹ ਆਪਣੀ ਸਾਰੀ ਪਲੈਨਿੰਗ ਕਰ ਰਹੇ ਸੀਗੇ। ਤਾਂ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਨੂੰ ਸਾਰਾ ਕਲੀਅਰ ਕਰਾਂਗੇ ਵੀ ਇਹ ਐਗਜ਼ੈਕਟਲੀ ਕੀ ਕੰਮ ਕਰਦਾ ਸੀਗਾ ਤੇ
ਯੂਪੀ 'ਚ ਕਿਹਦੇ ਮਰਡਰ ਵਾਸਤੇ ਵੈਪਨ ਲੈ ਕੇ ਜਾ ਰਿਹਾ ਸੀ?
ਮੈਂ ਤੁਹਾਨੂੰ ਉਹੀ ਦੱਸ ਰਿਹਾ, ਪ੍ਰੀਲਿਮਿਨਰੀ ਸਾਡੇ ਕੋਲ ਇੱਕ ਜੋ ਮੁੱਢਲੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਿਆ ਵੀ ਇਹਨੇ ਯੂਪੀ ਦੇ ਵਿੱਚ ਇੱਕ ਵਾਰਦਾਤ ਕਰਨੀ ਸੀਗੀ। ਉਹ ਹੁਣ ਦੇਖੋ, ਜਿਨ੍ਹਾਂ ਦੇ ਵਾਰਦਾਤ ਕਰਨੀ ਸੀ, ਮੈਂ ਪਬਲਿਕਲੀ ਡਿਸਕਲੋਜ਼ ਤਾਂ ਨਹੀਂ ਕਰ ਸਕਦਾ ਉਹਨਾਂ ਦਾ ਨਾਂ, ਬਟ ਉਹਦੀ ਪਲੈਨਿੰਗ ਦੇ ਤਹਿਤ ਸਾਰਾ ਕੁਝ ਚੱਲ ਰਿਹਾ ਸੀਗਾ। ਇਹਦੇ ਨਾਲ ਹੋਰ ਕੌਣ ਇਨਵੋਲਵ ਸੀਗੇ, ਵਜ੍ਹਾ ਰੰਜਿਸ਼ ਕੀ ਸੀ, ਕੀ ਇਹਨਾਂ ਦਾ ਐਕਚੁਅਲ ਮੋਟਿਵ ਸੀਗਾ, ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਇਹ ਕਲੀਅਰ ਕਰਾਂਗੇ ਤਾਂ ਉਸ ਤੋਂ ਬਾਅਦ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਦੋ ਪਿਸਟਲ ਨੇ ਜੀ, 32 ਬੋਰ ਪਿਸਟਲ ਨੇ ਜੀ ਨਜਾਇਜ਼, ਉਹ ਬਰਾਮਦ ਹੋਏ ਨੇ ਤੇ ਨੌ ਜਿੰਦਾ ਕਾਰਤੂਸ ਬਰਾਮਦ ਹੋਏ ਨੇ ਜੀ।
ਸਰ, ਹੁਣ ਕੀ ਹੋਇਆ? ਰਿਮਾਂਡ ਵਗੈਰਾ ਸਰ ਲੈ ਲਿਆ?
ਹਾਂਜੀ, ਅੱਜ ਅਸੀਂ ਪੇਸ਼ ਕਰਕੇ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ ਜੀ, ਫਿਰ ਡੂੰਘਾਈ ਨਾਲ ਤਫਤੀਸ਼ ਕੀਤੀ ਜਾਊਗੀ।